ਦੁਨੀਆ ਦੇ ਸਭ ਤੋਂ ਪਹਿਲੇ ਸਮਲੈਂਗਿਕ ਇਮਾਮ ਦੀ ਹੋਈ ਹੱਤਿਆ, ਹਮਲਾਵਰਾਂ ਨੇ ਗੱਡੀ ਰੋਕ ਕੇ ਚਲਾਈਆਂ ਗੋਲੀਆਂ। ਜਾਣੋ ਕੌਣ ਸੀ Mohsin Hendricks. ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਪਹਿਲੇ ਸਮਲੈਂਗਿਕ ਇਮਾਮ Mohsin Hendricks ਦੀ, ਜਿਨ੍ਹਾਂ ਦੀ ਦਕਸ਼ਿਣ ਅਫਰੀਕਾ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਹਮਲਾਵਰ ਆਏ ਸੀ ਜਿਨ੍ਹਾਂ ਦੇ ਵੱਲੋਂ ਰਸਤਾ ਰੋਕਿਆ ਗਿਆ ਤੇ ਗੱਡੀ ਦੇ ਉੱਤੇ ਹੀ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ Mohsin Hendricks ਦੀ ਜੋ ਆ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਘਟਨਾ ਨੂੰ ਜਦੋਂ ਅੰਜਾਮ ਦਿੱਤਾ ਗਿਆ ਤਾਂ ਇਹਨਾਂ ਹਮਲਾਵਰਾਂ ਦੇ ਚਿਹਰੇ ਜੋ ਸੀਗੇ ਢਕੇ ਹੋਏ ਸੀ। ਪੁਲਿਸ ਦੇ ਅਕੋਰਡਿੰਗ ਹਮਲਾਵਰਾਂ ਦੇ ਵੱਲੋਂ ਗੱਡੀ ਨੂੰ ਰੋਕ ਕੇ ਬਾਹਰ ਨਿਕਲਣ ਦਾ ਰਸਤਾ ਵੀ ਬੰਦ ਕਰ ਦਿੱਤਾ ਗਿਆ ਤੇ ਮੂੰਹ ਢਕੇ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਇਹ ਫਰਾਰ ਹੋ ਗਏ ਸੀ। ਦੱਸ ਦਈਏ ਕਿ ਇਸ ਘਟਨਾ ਦੇ ਉੱਤੇ International Lesbian, Gay, Bisexual, Trans ਅਤੇ ਇੰਟਰਸੈਕਸ ਐਸੋਸੀਏਸ਼ਨ ਦੇ ਵੱਲੋਂ ਇਮਾਮ ਦੀ ਹੱਤਿਆ ਦੀ ਨਿੰਦਾ ਕੀਤੀ ਗਈ ਹੈ। ਐਸੋਸੀਏਸ਼ਨ ਦੀ ਐਗਜ਼ੀਕਿਊਟਿਵ ਜੂਲੀਆ ਈਟ ਨੇ ਬਿਆਨ ਦਿੱਤਾ ਹੈ ਕਿ Mohsin Hendricks ਦੀ ਹੱਤਿਆ ਦੀ ਖਬਰ ਦੇ ਨਾਲ ਪੂਰਾ ਪਰਿਵਾਰ ਜੋ ਆ ਸਦਮੇ ਦੇ ਵਿੱਚ ਆ। ਪੁਲਿਸ ਨੂੰ ਇਸ ਦੀ ਚੰਗੇ ਤਰੀਕੇ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਸੋ Mohsin Hendricks ਕੌਣ ਸੀ, ਇਸ ਦੇ ਬਾਰੇ ਵੀ ਦੱਸ ਦਿੰਦੇ ਆ। Mohsin Hendricks ਦੇ ਵੱਲੋਂ ਸਾਲ 1996 ਦੇ ਵਿੱਚ ਪਬਲਿਕਲੀ ਸਵੀਕਾਰ ਕੀਤਾ ਗਿਆ ਸੀਗਾ ਕਿ ਉਹ ਸਮਲੈਂਗਿਕ ਹੈ। ਇਸ ਤੋਂ ਬਾਅਦ LGBTQ ਸਮੁਦਾਇ ਦੇ ਅਧਿਕਾਰਾਂ ਨੂੰ ਲੜਨ ਵਾਲੇ ਸਮੂਹ ਦੇ ਉਹ ਹਿੱਸਾ ਬਣੇ ਸੀ। ਉਹਨਾਂ ਦਾ ਜਨਮ ਸਥਾਨ ਕੇਪਟਾਊਨ ਦੇ ਨੇੜੇ ਬਰਨਬਰਗ ਦੇ ਵਿੱਚ ਸੀਗਾ, ਜਿੱਥੇ ਉਹ ਮਸਜਿਦ ਚਲਾਉਂਦੇ ਹੁੰਦੇ ਸੀ। ਮਸਜਿਦ ਦੀ ਵੈਬਸਾਈਟ ਦੇ ਅਕੋਰਡਿੰਗ ਉਹ ਇੱਕ ਸੁਰੱਖਿਅਤ ਥਾਂ ਤੇ ਸੀ, ਜਿੱਥੇ ਮੁਸਲਮਾਨ ਔਰ ਸ਼ੀਆ ਜੋ ਆ ਮਹਿਲਾਏਂ ਇਸਲਾਮ ਧਰਮ ਦਾ ਪਾਲਣ ਕਰ ਸਕਦੀਆਂ ਨੇ। Hendricks ਨੇ ਸਾਲ 2022 ਦੇ ਵਿੱਚ ਇੱਕ ਡਾਕੂਮੈਂਟਰੀ ਵੀ ਬਣਵਾਈ ਸੀ, ਜਿਸ ਦਾ ਨਾਮ ਸੀ ਦਾ ਰੈਡੀਕਲ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹਨਾਂ ਗੱਲਾਂ ਦਾ ਵੀ ਖੁਲਾਸਾ ਕੀਤਾ ਗਿਆ ਸੀਗਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਨੇ। ਸੋ ਦੱਸ ਦਈਏ ਕਿ ਇਹ ਪਹਿਲੇ ਇਮਾਮ ਸੀਗੇ ਜਿਨ੍ਹਾਂ ਦੇ ਉੱਤੇ ਗੋਲੀਆਂ ਮਾਰ ਕੇ ਉਹਨਾਂ ਦੀ ਜੋ ਆ ਹੱਤਿਆ ਕਰ ਦਿੱਤੀ ਗਈ ਹੈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਪਹਿਲੇ ਸਮਲੈਂਗਿਕ ਇਮਾਮ Mohsin Hendricks ਦੀ, ਜਿਨ੍ਹਾਂ ਦੀ ਦਕਸ਼ਿਣ ਅਫਰੀਕਾ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਹਮਲਾਵਰ ਆਏ ਸੀ ਜਿਨ੍ਹਾਂ ਦੇ ਵੱਲੋਂ ਰਸਤਾ ਰੋਕਿਆ ਗਿਆ ਤੇ ਗੱਡੀ ਦੇ ਉੱਤੇ ਹੀ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ Mohsin Hendricks ਦੀ ਜੋ ਆ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਸ ਘਟਨਾ ਨੂੰ ਜਦੋਂ ਅੰਜਾਮ ਦਿੱਤਾ ਗਿਆ ਤਾਂ ਇਹਨਾਂ ਹਮਲਾਵਰਾਂ ਦੇ ਚਿਹਰੇ ਜੋ ਸੀਗੇ ਢਕੇ ਹੋਏ ਸੀ। ਪੁਲਿਸ ਦੇ ਅਕੋਰਡਿੰਗ ਹਮਲਾਵਰਾਂ ਦੇ ਵੱਲੋਂ ਗੱਡੀ ਨੂੰ ਰੋਕ ਕੇ ਬਾਹਰ ਨਿਕਲਣ ਦਾ ਰਸਤਾ ਵੀ ਬੰਦ ਕਰ ਦਿੱਤਾ ਗਿਆ ਤੇ ਮੂੰਹ ਢਕੇ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਇਹ ਫਰਾਰ ਹੋ ਗਏ ਸੀ। ਦੱਸ ਦਈਏ ਕਿ ਇਸ ਘਟਨਾ ਦੇ ਉੱਤੇ International Lesbian, Gay, Bisexual, Trans ਅਤੇ ਇੰਟਰਸੈਕਸ ਐਸੋਸੀਏਸ਼ਨ ਦੇ ਵੱਲੋਂ ਇਮਾਮ ਦੀ ਹੱਤਿਆ ਦੀ ਨਿੰਦਿਆ ਕੀਤੀ ਗਈ ਹੈ। ਐਸੋਸੀਏਸ਼ਨ ਦੀ ਐਗਜ਼ੀਕਿਊਟਿਵ ਜੂਲੀਆ ਈਟ ਨੇ ਬਿਆਨ ਦਿੱਤਾ ਹੈ ਕਿ Mohsin Hendricks ਦੀ ਹੱਤਿਆ ਦੀ ਖਬਰ ਦੇ ਨਾਲ ਪੂਰਾ ਪਰਿਵਾਰ ਜੋ ਆ ਸਦਮੇ ਦੇ ਵਿੱਚ ਆ, ਪੁਲਿਸ ਨੂੰ ਇਸ ਦੀ ਚੰਗੇ ਤਰੀਕੇ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਸੋ Mohsin Hendricks ਕੌਣ ਸੀ, ਇਸ ਦੇ ਬਾਰੇ ਵੀ ਦੱਸ ਦਿੰਦੇ ਆ। Mohsin Hendricks ਦੇ ਵੱਲੋਂ ਸਾਲ 1996 ਦੇ ਵਿੱਚ ਪਬਲਿਕਲੀ ਸਵੀਕਾਰ ਕੀਤਾ ਗਿਆ ਸੀਗਾ ਕਿ ਉਹ ਸਮਲੈਂਗਿਕ ਹੈ। ਇਸ ਤੋਂ ਬਾਅਦ LGBTQ ਸਮੁਦਾਇ ਦੇ ਅਧਿਕਾਰਾਂ ਨੂੰ ਲੜਨ ਵਾਲੇ ਸਮੂਹ ਦੇ ਉਹ ਹਿੱਸਾ ਬਣੇ ਸੀ। ਉਹਨਾਂ ਦਾ ਜਨਮ ਸਥਾਨ ਕੇਪਟਾਊਨ ਦੇ ਨੇੜੇ ਬਰਨਬਰਗ ਦੇ ਵਿੱਚ ਸੀਗਾ, ਜਿੱਥੇ ਉਹ ਮਸਜਿਦ ਚਲਾਉਂਦੇ ਹੁੰਦੇ ਸੀ। ਮਸਜਿਦ ਦੀ ਵੈਬਸਾਈਟ ਦੇ ਅਕੋਰਡਿੰਗ ਉਹ ਇੱਕ ਸੁਰੱਖਿਅਤ ਥਾਂ ਤੇ ਸੀ, ਜਿੱਥੇ ਮੁਸਲਮਾਨ ਔਰ ਸ਼ੀਆ ਜੋ ਆ ਮਹਿਲਾਏਂ ਇਸਲਾਮ ਧਰਮ ਦਾ ਪਾਲਣ ਕਰ ਸਕਦੀਆਂ ਨੇ। ਹੈਂਡਰਿਕਸ ਨੇ ਸਾਲ 2022 ਦੇ ਵਿੱਚ ਇੱਕ ਡਾਕੂਮੈਂਟਰੀ ਵੀ ਬਣਵਾਈ ਸੀ, ਜਿਸ ਦਾ ਨਾਮ ਸੀ ਦਾ ਰੈਡੀਕਲ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹਨਾਂ ਗੱਲਾਂ ਦਾ ਵੀ ਖੁਲਾਸਾ ਕੀਤਾ ਗਿਆ ਸੀਗਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਨੇ। ਸੋ ਦੱਸ ਦਈਏ ਕਿ ਇਹ ਪਹਿਲੇ ਇਮਾਮ ਸੀਗੇ ਜਿਨ੍ਹਾਂ ਦੇ ਉੱਤੇ ਗੋਲੀਆਂ ਮਾਰ ਕੇ ਉਹਨਾਂ ਦੀ ਜੋ ਆ ਹੱਤਿਆ ਕਰ ਦਿੱਤੀ ਗਈ ਹੈ।